ਮੈਂ ਉਸ ਦੁਕਾਨ ਤੇ ਖੜਾ ਜਿਸ ਦੁਕਾਨ ਤੋਂ ਦੀਵਾਲੀ ਬੰਪਰ ਨਿਕਲਿਆ ਪੰਜਾਹ ਲੱਖ ਰੁਪਏ ਦਾ। ਦੋ ਹਜ਼ਾਰ ਛੱਬੀ ਦਾ ਸਭ ਤੋਂ ਪਹਿਲਾ ਤਿਉਹਾਰ ਹੈ ਲੋਹੜੀ, ਤੇ ਲੋਹੜੀ ਬੰਪਰ ਪੰਜਾਬ ਸਰਕਾਰ ਨੇ ਕੱਢਤਾ ਦਸ ਕਰੋੜ। ਇਹ ਚ ਸਸਪੈਂਸ ਕੀ ਹੈ?
ਇਹ ਸਸਪੈਂਸ ਹੈਗਾ ਕਿ ਇੱਕ ਤੇ A B C C ਪਹਿਲੋਂ।
ਕਿਹੜੀ ਸੀ?
A B C.
A B C.
Diwali ਚ।
ਅੱਛਾ।
ਹੁਣ ਰਹੇ ਘਟ ਕੇ ਦੋ, A ਤੇ B।
ਜੀ।
ਹੁਣ ਕੇ A B ਪਾਓ, ਇੱਕ ਓਂਕਾਰ ਤੇ ਆ ਕੇ।
ਹਾਂ।
ਪਹਿਲਾ ਇਨਾਮ ਹੈ ਦਸ ਕਰੋੜ, ਦੂਸਰਾ ਇਨਾਮ ਹੈ ਇੱਕ ਕਰੋੜ ਦਾ ਇੱਕ, ਪੰਜਾਹ ਦਾ ਇੱਕ, ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ, ਬਾਕੀ ਬੜੇ ਛੋਟੇ ਇਨਾਮ ਕਾਫੀ ਨੇ।
ਜੀ ਬਿਲਕੁਲ ਜੀ, ਆ ਇਹਨਾਂ ਦਾ ਐਡਰੈਸ ਹੈ ਤੇ ਆਹੀ ਇਹਨਾਂ ਦੇ ਫੋਨ ਨੰਬਰ ਹੈ ਜਿਹੜੇ ਨੀਚੇ ਲਿਖੇ ਹੋਏ ਆ, ਜਿਨ੍ਹਾਂ ਤੋਂ ਤੁਸੀਂ ਘਰੇ ਬੈਠੇ ਵੀ ਟਿਕਟ ਪਾ ਸਕਦੇ ਹੋ।
ਕੋਈ ਦੁਬਾਰਾ।
ਪਰ ਇਹਨਾਂ ਦਾ ਇਹ ਕਹਿਣਾ ਕਿ ਫਿਜ਼ੀਕਲੀ ਆ ਕੇ ਟਿਕਟ ਪਾਓਗੇ ਤਾਂ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਆਨਲਾਈਨ ਦੇ ਵਿੱਚ ਫਰਾਡ ਹੋਣ ਦੇ ਚਾਂਸ ਹੈ ਜਿਹੜੇ ਉਹ ਵੱਧ ਜਾਂਦੇ ਨੇ।
ਆਨਲਾਈਨ ਨਹੀਂ ਵੇਚਦੇ ਅਸੀਂ, ਆਨਲਾਈਨ ਨਹੀਂ ਵੇਚਦੇ, ਨਹੀਂ ਵੇਚਦੇ ਨਾ,
ਆਨਲਾਈਨ ਨਹੀਂ ਵੇਚਦੇ, ਤੇ ਜੇ ਕੋਈ ਮੰਗਾਉਣਾ ਚਾਹਵੇ ਤਾਂ?
ਬਾਈ ਪੋਸਟ, ਬਾਈ ਰਜਿਸਟਰੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਤੋਂ ਸੁਪਨਿਆਂ ਦੇ ਬਾਜ਼ਾਰ 'ਚ। ਦੀਵਾਲੀ ਚਲੀ ਗਈ, ਦੀਵਾਲੀ ਬੰਪਰ ਵੀ ਚਲਾ ਗਿਆ, ਪਰ ਜਿਹੜੇ ਲੋਕ ਕਿਤੇ ਨਾ ਕਿਤੇ ਸੋਚ ਰਹੇ ਸੀਗੇ ਕਿ ਸਾਡੀ ਇਸ ਵਾਰ ਲਾਟਰੀ ਨਹੀਂ ਨਿਕਲੀ ਤੇ ਮਾਯੂਸ ਹੋ ਗਏ ਸੀ, ਉਹਨਾਂ ਨੂੰ ਮੈਂ ਦੱਸ ਦਵਾਂ, ਮੈਂ ਉਸ ਦੁਕਾਨ ਤੇ ਖੜਾ ਜਿਸ ਦੁਕਾਨ ਤੋਂ ਦੀਵਾਲੀ ਬੰਪਰ ਨਿਕਲਿਆ ਪੰਜਾਹ ਲੱਖ ਰੁਪਏ ਦਾ। ਇਸ ਤੋਂ ਪਹਿਲਾਂ ਇਸੇ ਦੁਕਾਨ ਤੋਂ ਰੱਖੜੀ ਬੰਪਰ ਨਿਕਲਿਆ ਸੀਗਾ, ਉਹ ਵੀ ਦੱਸ ਦਵਾਂ ਕਿ ਵੀਹ ਲੱਖ ਰੁਪਏ ਦਾ। ਸੋ ਜਿਹੜੇ ਲੋਕ ਸੋਚ ਰਹੇ ਸੀਗੇ ਕਿ ਹੁਣ ਕੀ ਆਊਗਾ, ਦੋ ਹਜ਼ਾਰ ਛੱਬੀ ਦਾ ਸਭ ਤੋਂ ਪਹਿਲਾ ਤਿਉਹਾਰ ਹੈ ਲੋਹੜੀ, ਤੇ ਲੋਹੜੀ ਬੰਪਰ ਪੰਜਾਬ ਸਰਕਾਰ ਨੇ ਕੱਢਤਾ ਦਸ ਕਰੋੜ। ਗਿਆਰਾਂ ਕਰੋੜ ਚਲ ਗਿਆ ਪਰ ਦਸ ਕਰੋੜ ਰਹਿ ਗਿਆ। ਇਹ ਦਸ ਕਰੋੜ 'ਚ ਵੀ ਸਸਪੈਂਸ ਹੈ। ਕੀ ਸਸਪੈਂਸ ਹੈ? ਦੁਕਾਨ ਮਾਲਕ ਨਾਲ ਗੱਲ ਕਰਦੇ ਹਾਂ। ਸਰਦਾਰ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ ਪਹਿਲਾਂ ਹੱਥ ਦਿਖਾਓ ਕਿ ਕੀ ਕਿਸਮਤ ਕਿਹੜੀ ਹੈ। ਕਹਿੰਦੇ ਨੇ ਦੀਵਾਲੀ ਬੰਪਰ ਵੀ ਨਿਕਲਿਆ, ਰੱਖੜੀ ਬੰਪਰ ਵੀ ਨਿਕਲਿਆ, ਇਹੀ ਦੁਕਾਨ ਤੋਂ ਨਿਕਲਿਆ, ਕਿ ਸੱਚ ਹੈ?
ਸੱਚ ਹੈ, ਇੱਕ ਝੂਠ ਵਾਲੀ ਗੱਲ ਤੁਹਾਨੂੰ ਪਤਾ, ਸਾਰੇ ਮੀਡੀਆ ਨੂੰ ਪਤਾ ਹੈ।
ਦੀਵਾਲੀ ਬੰਪਰ ਕਿੰਨੇ ਦਾ ਨਿਕਲਿਆ?
ਕਿੰਨੀ ਖਬਰ ਆਈ ਹੈ, ਕਿੰਨੀ ਖਬਰ ਆਈ ਹੈ, ਤੁਹਾਨੂੰ ਪਤਾ।
ਲੋ ਲੋਕਾਂ ਨੂੰ ਦੱਸੋ ਦੀਵਾਲੀ ਬੰਪਰ ਕਿੰਨੇ ਦਾ ਨਿਕਲਿਆ ਸੀ?
ਪੰਜਾਹ ਲੱਖ ਦਾ, ਵੀਹ ਲੱਖ ਦਾ।
ਰੱਖੜੀ ਬੰਪਰ? ਤੇ ਹੁਣ ਉਮੀਦ ਹੈ ਕਿ ਅਗਰ ਤੁਸੀਂ ਪਾਓਗੇ ਤੇ ਆ ਜਿਹੜਾ ਹੈਗਾ ਲੋਹੜੀ ਬੰਪਰ, ਇਹ ਵੀ ਤੁਹਾਡਾ ਨਿਕਲ ਸਕਦਾ ਅਗਰ ਤੁਸੀਂ ਪਾਓਗੇ।
ਹੁਣ
ਇਹ ਚ ਸਸਪੈਂਸ ਕੀ ਹੈ?
ਇਹ ਸਸਪੈਂਸ ਹੈਗਾ ਕਿ ਇੱਕ ਤੇ A B C C ਪਹਿਲੋਂ।
ਕਿਹੜੀ ਸੀ?
A B C Diwali ਚ।
A B C। ਅੱਛਾ।
ਹੁਣ ਰਹੇ ਘਟ ਕੇ ਦੋ, A ਤੇ B।
ਜੀ।
ਹੁਣ ਕੇ A B ਪਾਓ, ਇੱਕ ਓਂਕਾਰ ਤੇ ਆ ਕੇ।
ਹਾਂ, A ਔਰ B ਦੋ ਸੀਰੀਜ਼ ਦਾ ਤੇ ਅਹ, ਇਨਾਮ ਕਹਿੰਦੇ ਸਰਕਾਰ ਨੇ ਇੱਕ ਕਰੋੜ ਕਢਾਤਾ।
ਹਾਂ। ਇਨਾਮ ਇਨਾਮ ਵੀ ਘਟਾਤਾ ਤੇ ਟਿਕਟ ਵੀ ਘਟਾਤੀ ਤੇ ਸੀਰੀਜ਼ ਵੀ ਘਟਾਤੀ।
ਇੱਕ ਸੀਰੀਜ਼ ਕਢਾਈ। ਬਿਲਕੁਲ।
ਪਹਿਲੇ ਟਿਕਟ ਸੀ ਚੌਵੀ ਲੱਖ ਲੱਖ ਤੇ ਹੁਣ ਆ ਗਈ ਸੋਲਾਂ ਲੱਖ।
ਚੌਵੀ, ਅੱਛਾ, ਸੋਲਾਂ ਲੱਖ।
ਹਾਂ, ਟਿਕਟ ਵੀ ਘਟ ਗਈ ਨਾ, ਟਿਕਟ ਵੀ ਘਟ ਗਈ।
ਹੁਣ ਮੌਕੇ ਮਤਲਬ ਬਹੁਤ ਜ਼ਿਆਦਾ ਲੋਕਾਂ ਕੋ। ਟੋਟਲ ਇਨਾਮ ਹੈਗੇ ਅਠਾਹਠ ਹਜ਼ਾਰ ਅੱਠ ਸੌ ਉੱਨੀ। ਸੋ ਅਠਾਹਠ ਹਜ਼ਾਰ ਅੱਠ ਸੌ ਉੱਨੀ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਇਹ ਇਨਾਮ ਵਿੱਚੋਂ ਕੁਛ ਨਾ ਕੁਛ ਮਿਲ ਸਕਦਾ ਹੈ। ਸੋ ਪਹਿਲਾ ਇਨਾਮ ਹੈ ਜਿਹੜਾ ਦਸ ਕਰੋੜ। ਬਾਕੀ ਇਨਾਮ ਕਿਹੜੇ ਕਿਹੜੇ ਨੇ ਸਾਈ ਦੱਸਿਓ ਮਾੜਾ ਜਿਹਾ।
ਬਾਕੀ ਨਾਮ ਹੈ ਜੀ, ਪਹਿਲਾ ਨਾਮ ਹੈ ਦਸ ਕਰੋੜ, ਦੂਜਾ ਨਾਮ ਹੈ ਇੱਕ ਕਰੋੜ ਦਾ ਇੱਕ, ਪੰਜਾਹ ਦਾ ਇੱਕ, ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ, ਬਾਕੀ ਬੜੇ ਛੋਟੇ ਇਨਾਮ ਕਾਫੀ ਨੇ।
ਇਹ ਪਾਉਣ ਵਾਸਤੇ ਕਿੱਥੇ ਆਉਣਾ ਪੈਣਾ?
ਇੱਕ ਓਂਕਾਰ, ਸ਼ਾਪ ਨੰਬਰ ਉਣੰਜਾ ਪੰਜਾਹ, ਘੰਟਾ ਘਰ ਚੌਕ, ਲੁਧਿਆਣਾ। ਸ਼ਾਪ ਮੋਬਾਈਲ ਨੰਬਰ ਨੌਂ ਅੱਠ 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 ਤਿੰਨ ਚਾਰ ਨੌਂ ਚਾਰ ਨੌਂ ਚਾਰ ਤੇ ਘਰ ਬੈਠੇ ਵੀ ਤੁਸੀਂ ਮੰਗਾ ਸਕਦੇ ਹੋ ਕੋਰੀਅਰ ਦੁਆਰਾ।
ਜੀ ਬਿਲਕੁਲ ਜੀ, ਆ ਇਹਨਾਂ ਦਾ ਐਡਰੈਸ ਹੈ ਤੇ ਆਹੀ ਇਹਨਾਂ ਦੇ ਫੋਨ ਨੰਬਰ ਹੈ ਜਿਹੜੇ ਨੀਚੇ ਲਿਖੇ ਹੋਏ ਆ, ਜਿਨ੍ਹਾਂ ਤੋਂ ਤੁਸੀਂ ਘਰੇ ਬੈਠੇ ਵੀ ਟਿਕਟ ਪਾ ਸਕਦੇ ਹੋ। ਪਰ ਇਹਨਾਂ ਦਾ ਇਹ ਕਹਿਣਾ ਹੈ ਕਿ ਫਿਜ਼ੀਕਲੀ ਆ ਕੇ ਟਿਕਟ ਪਾਓਗੇ ਤਾਂ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਆਨਲਾਈਨ ਦੇ ਵਿੱਚ ਫਰਾਡ ਹੋਣ ਦੇ ਚਾਂਸ ਹੈ ਜਿਹੜੇ ਉਹ ਵੱਧ ਜਾਂਦੇ ਨੇ।
ਆਨਲਾਈਨ ਨਹੀਂ ਵੇਚਦੇ ਅਸੀਂ, ਆਨਲਾਈਨ ਨਹੀਂ ਵੇਚਦੇ, ਨਹੀਂ ਵੇਚਦੇ ਨਾ।
ਆਨਲਾਈਨ ਨਹੀਂ ਵੇਚਦੇ, ਤੇ ਜੇ ਕੋਈ ਮੰਗਾਣਾ ਚਾਹਵੇ ਤਾਂ
ਬਾਈ ਪੋਸਟ, ਬਾਈ ਰਜਿਸਟਰੀ, ਬਾਈ ਰਜਿਸਟਰੀ, ਬਾਈ ਬਲਕਿ ਕੋਰੀਅਰ ਹੈ, ਅੱਜ ਕੱਲ੍ਹ ਕੋਰੀਅਰ ਸਿਸਟਮ ਚੱਲਿਆ ਹੈ, ਕੋਰੀਅਰ ਹੋ ਗਿਆ ਜਾਂ
ਹਾਂ, ਬਾਈ ਪੋਸਟ, ਬਾਈ ਰਜਿਸਟਰੀ। ਬਿਲਕੁਲ ਜੀ। ਇਹਦੇ ਵਿੱਚ ਅਗਰ ਕੋਈ ਸਕੀਮ ਵੀ ਹੈ, ਕਿਉਂਕਿ ਹਰ ਸਾਲ ਸਰਦਾਰ ਜੀ ਸਾਡੇ ਗਾਹਕਾਂ ਨੂੰ ਸਕੀਮ ਦਿੰਦੇ ਹੁੰਦੇ ਨੇ। ਇਹ ਕਹਿੰਦੇ ਮੈਂ ਜਾ ਰਿਹਾ ਦਸ ਦਿਨਾਂ ਲਈ ਮੱਥਾ ਟੇਕਣ, ਪਰ ਉਸ ਤੋਂ ਪਹਿਲਾਂ ਮੈਂ ਲੋਕਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਦਸ ਕਰੋੜ ਲਾਟਰੀ ਹੈ ਦੁਕਾਨ ਤੋਂ ਮਿਲਣਾ ਸ਼ੁਰੂ ਹੋ ਗਈ ਹੈ। ਅੱਜ ਹੀ ਇਹ ਲਾਟਰੀ ਆਈ ਹੈ ਔਰ ਅੱਜ ਹੀ ਇਹਨਾਂ ਨੇ ਦੁਕਾਨ ਤੇ ਜਿਹੜੇ ਪੋਸਟਰ ਆ ਉਹ ਲਗਵਾਏ ਨੇ। ਲਾਟਰੀ ਇਹਨਾਂ ਦੀ ਦੁਕਾਨ ਤੇ ਅੱਜ ਅੱਜ ਹੀ ਆਈ ਹੈ। ਸੋ ਆਪਦੀ ਕਿਸਮਤ ਨੂੰ ਅਗਰ ਤੁਸੀਂ ਫੇਰ ਇੱਕ ਮੌਕਾ ਦੇਣਾ, ਦਲਾ- ਦੀਵਾਲੀ ਬੰਪਰ ਨਹੀਂ ਨਿਕਲਿਆ ਛੱਡ ਦਿਓ, ਉਸ ਤੋਂ ਪਹਿਲਾਂ ਰੱਖੜੀ ਬੰਪਰ। ਬਿਲਕੁਲ ਜੀ, ਸਾਲ ਦਾ ਪਹਿਲਾ ਤਿਉਹਾਰ ਤੇ ਪਹਿਲਾ ਵੱਡਾ ਇਨਾਮ ਦਸ ਕਰੋੜ। ਤੇ ਕਿੱਥੇ ਆਣਾ ਪੈਣਾ? ਇੱਕ ਓਂਕਾਰ ਲਾਟਰੀ ਏਜੰਸੀ, ਦੁਕਾਨ ਨੰਬਰ ਉਣੰਜਾ ਜੀ।
ਜਿਹੜਾ ਬੰਦਾ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਲੋਹੜੀ ਤੇ ਨਹੀਂ ਨਿਕਲਿਆ ਸੱਤ ਕਰੋੜ, ਦੀਵਾਲੀ ਤੇ ਨਹੀਂ ਨਿਕਲਿਆ, ਲੋਹੜੀ ਨਹੀਂ ਸੌਰੀ, ਜਿੱਦਾਂ ਰੱਖੜੀ ਤੇ ਨਹੀਂ ਨਿਕਲਿਆ ਸੱਤ ਕਰੋੜ, ਜਿਹਦਾ ਦੀਵਾਲੀ ਤੇ ਨਹੀਂ ਨਿਕਲਿਆ ਗਿਆਰਾਂ ਕਰੋੜ, ਔਰ ਮੌਕਾ ਇੱਕ ਵਾਰੀ ਫਿਰ ਦਸ ਨੇ ਦਸ ਕਰੋੜ ਦਾ ਸਿੱਧਾ ਹੀ।
ਜੀ, ਰੱਖੜੀ ਤੇ ਨਹੀਂ ਨਿਕਲਿਆ, ਦੀਵਾਲੀ ਤੇ ਨਹੀਂ ਨਿਕਲਿਆ, ਦਸ ਕਰੋੜ ਦਾ।
ਅੱਗੋਂ ਇਹ ਮੌਕਾ ਨਹੀਂ ਮਿਲਣਾ, ਮੈਂ ਪਹਿਲਾਂ ਦੱਸਣਾ, ਐਡਵਾਂਸ ਦੱਸਣਾ।
ਹਾਂ, ਬਿਲਕੁਲ
ਕਿਉਂ ਨਹੀਂ ਮਿਲਣਾ? ਅਗਲਾ ਇਨਾਮ ਹੋਣਾ ਘੱਟ, ਬਹੁਤ ਘੱਟ ਹੀ ਆ ਇਨਾਮ।
ਬਿਲਕੁਲ, ਕੋਈ ਗਰਮੀ ਆ ਜਾਣੀ ਜਾਂ ਘਟ ਜਾਣਾ ਇਨਾਮ
ਪਹਿਲਾਂ ਪਹਿਲਾਂ ਸੱਤ ਤੋਂ ਗਿਆਰਾਂ ਪਹੁੰਚਿਆ ਸੀ, ਗਿਆਰਾਂ ਦਸ ਆ ਗਏ, ਥੱਲੇ ਆ ਰਿਹਾ। ਹੁਣ ਲਾਈਨ ਥੱਲੇ ਆ ਰਹੀ ਹੈ, ਜੇਕਰ ਛੇ ਵਜੇ ਉੱਤੇ ਜਾਂਦਾ ਫਿਰ ਥੱਲੇ ਆਉਂਦਾ, ਉਹ ਫਿਰ ਥੱਲੇ ਜਾਈ ਜਾਂਦਾ। ਇਸ ਕਰਕੇ ਕਰਕੇ ਜੋ ਦਸ ਉਹ ਅੱਗੇ ਹੋ ਜਾਏਗਾ ਪੰਜ, ਮੈਨੂੰ ਲੱਗਦਾ ਹੈ, ਪੱਕਾ ਨਹੀਂ ਮੈਂ ਕਹਿੰਦਾ।
ਲੱਗਦਾ।
ਅਗਰ ਜਿਹਨੇ ਮੌਕਾ ਲੈਣਾ ਦਸ ਕਰੋੜ ਜਿੱਤਣ ਦਾ, ਉਹ ਲੋਹੜੀ ਬੰਪਰ ਜ਼ਰੂਰ ਪਾਓ। ਡੇਟ ਦੱਸ ਦਵਾਂ ਮੈਂ, ਸਤਾਰਾਂ ਇੱਕ ਦੋ ਹਜ਼ਾਰ ਛੱਬੀ, ਇਸ ਸਾਲ ਦੀ ਪਹਿਲੀ ਲੋਟਰੀ
ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਖੁੱਲੂਗੀ ਜੀ।
ਛੱਬੀ, ਇਸ ਸਾਲ ਦੀ ਪਹਿਲੀ ਲੋਟਰੀ ਜਿਹੜੀ ਕਿ ਲੋਹੜੀ ਬੰਪਰ।
ਜੀ ਬਿਲਕੁਲ ਬਿਲਕੁਲ, ਇਹ ਤੁਹਾਡੀ ਕਿਸਮਤ ਦੀ ਚਾਬੀ ਹੈ, ਤੁਹਾਡੀ ਖੁਸ਼ੀਆਂ ਦੀ ਚਾਬੀ ਹੈ, ਇਹ ਖੁੱਲ ਸਕਦੀ ਹੈ ਤੁਹਾਡੀ।
ਔਰ ਤੁਹਾਨੂੰ ਆਉਣਾ ਪੈਣਾ ਹੈ ਦੁਕਾਨ ਨੰਬਰ ਉਣੰਜਾ ਪੰਜਾਹ, ਇੱਕ ਓਂਕਾਰ ਲਾਟਰੀ ਏਜੰਸੀ।
ਅਗਲੇ ਅਗਲੇ- ਮੈਂ ਕਹਿ ਰਿਹਾ ਕਿ ਮੈਂ ਕਹਿ ਰਿਹਾ ਗਲਤੀ ਨਾਲ ਕਿ ਇਸ ਸਾਲ ਦੀ, ਅਗਲੇ ਸਾਲ ਦੀ ਪਹਿਲੀ ਲੋਟਰੀ।
ਜੀ ਬਿਲਕੁਲ, ਕੀ ਕਹਿਣਾ? ਜੀ ਬਿਲਕੁਲ, ਦੋ ਹਜ਼ਾਰ ਛੱਬੀ ਦੀ ਪਹਿਲਾ ਡਰਾ, ਪਹਿਲਾ ਬੰਪਰ ਡਰਾ ਦਸ ਕਰੋੜ ਰੁਪਏ ਦਾ।
ਹਾਂ,
ਸੋ ਨਿਰਾਸ਼ ਨਾ ਹੋਵੋ ਔਰ ਨਾ ਹੀ ਘਰੇ ਬਹਿ ਕੇ ਸੋਚੋ, ਜੇ ਬੰਪਰ ਨਹੀਂ ਨਿਕਲਿਆ ਤਾਂ ਇੱਕ ਮੌਕਾ ਫੇਰ ਹੈ ਤੁਹਾਡੇ ਕੋਲ ਦਸ ਕਰੋੜ ਬੰਪਰ ਦਾ। ਦੁਕਾਨ ਨੰਬਰ ਇੱਕ ਵਾਰੀ ਜੀ।
ਅਗਰ ਮਾਲਕ ਮਾਲਕ ਚਾਹੇਗਾ ਤੇ ਅਗਲਾ ਵੀ ਇਨਾਮ ਸਾਡੇ ਕੋਲ ਨਿਕਲੇਗਾ।
ਜੀ ਬਿਲਕੁਲ ਬਿਲਕੁਲ, ਮਾਲਕ ਚਾਹੇਗਾ।
ਮਾਲਕ ਚਾਹੇਗਾ ਤੇ ਆਪਾਂ ਮਾਲਕ ਤੇ ਭਰੋਸਾ ਰੱਖਦੇ ਆ, ਬੰਦੇ ਤੇ ਭਰੋਸਾ ਨਹੀਂ ਰੱਖਦੇ।
ਬਿਲਕੁਲ ਬਿਲਕੁਲ
ਮਾਲਕ ਜੋ ਚਾਹੇਗਾ ਉਹੀ ਹੋਏਗਾ, ਬੰਦੇ ਦਾ ਕੁਝ ਨਹੀਂ ਹੈਗਾ।
ਬਿਲਕੁਲ ਬਿਲਕੁਲ
ਮੈਂ ਤੇ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਨਾ ਟਿਕਟ ਪਾਣੀ ਹੈ ਉਹ ਆਗੇ ਪਾਓ, ਤੇ ਜੋ ਦੀਵਾਲੀ ਦੇ ਉੱਪਰ ਰੱਖਿਆ ਸੀ ਉਹ ਮੈਂ ਲੋੜ ਵੀ ਰੱਖਿਆ ਹੈ।
ਬਿਲਕੁਲ
ਤਿੰਨ ਟਿਕਟਾਂ ਮਗਰ ਸੌ ਰੁਪਏ ਗਿਫਟ ਅੱਜ ਵੀ ਦੇ ਰਿਹਾ।
ਬਿਲਕੁਲ
ਕਿਉਂ ਦੇ ਰਿਹਾ ਵਾਂ? ਕਿ ਮੈਂ ਲੋਕਾਂ ਨੂੰ ਮੌਕਾ ਦੇ ਰਿਹਾ ਕਿ ਦੂਰੋਂ ਦੀ ਆਉਂਦੇ ਨੇ ਕਈ ਬੰਦੇ ਵਿਚਾਰੇ ਪਾਉਣ ਵਾਸਤੇ ਖਰਚਾ ਕਰਕੇ ਆਉਂਦੇ ਨੇ, ਉਹਨਾਂ ਦਾ ਸੌ ਰੁਪਏ ਬਚ ਜੇ ਘਰੋਂ ਕੋਲ ਕਿਰਾਇਆ ਭਾੜਾ ਆਉਣ ਜਾਵੇ ਪੈਸੇ ਹੋਏ ਨੇ, ਖਾਣੇ ਤੋਂ ਆਇਆ ਹੈ ਜੀ ਜੀ।
ਬਿਲਕੁਲ। ਸੋ ਆ ਆ ਆਪਦੀ ਕਮਾਈ ਦੇ ਆਪਦੀ ਕਮਾਈ ਦੇ ਵਿੱਚੋਂ
ਤੇ ਬਾਕੀ ਮਾਲਕ ਚਾਹੇਗਾ ਤਾਂ ਉਹਦਾ ਜ਼ਰੂਰ ਇਨਾਮ ਮਿਲੇਗਾ। ਮੈਂ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਗਾਹਕ ਨੂੰ ਵੱਧ ਤੋਂ ਵੱਧ ਇਨਾਮ ਵੰਡਾਂ।
ਬਿਲਕੁਲ
ਠੀਕ ਹੈ, ਹੁਣ ਦਿੱਤਾ ਹੈ, ਉਸ ਤੋਂ ਪਹਿਲਾਂ ਦਿੱਤਾ ਹੈ, ਤੇ ਰੱਬ ਕਰੇਗਾ ਮਿਹਰ ਹੋਏਗੀ ਰੱਬ ਦੀ ਤੇ ਇਹ ਫਿਰ ਦੁਬਾਰਾ ਆਏਗਾ। ਇਸ ਕਰਕੇ ਮੈਂ ਮੱਥਾ ਟੇਕਣ ਜਾ ਰਿਹਾ ਪਟਨਾ ਸਾਹਿਬ ਕਿ ਤਾਂ ਕਿ ਇਨਾਮ ਵੱਧ ਵੱਧ ਤੋਂ ਵੱਧ ਗਾਹਕ ਨੂੰ ਦੇਵਾਂ।
ਲੋਕਾਂ ਨੂੰ ਦੇਵਾਂ। ਬਿਲਕੁਲ ਜੀ। ਸੋ ਅ ਵੱਧ ਤੋਂ ਨਾ ਵੱਧ ਇਨਾਮ ਲੋਕਾਂ ਨੂੰ ਦੇਣ ਵਾਸਤੇ ਮੱਥਾ ਟੇਕਣ ਜਾ ਰਹੇ ਨੇ। ਪਰ ਫਿਰ ਮੈਂ ਇੱਕ ਵਾਰੀ ਦੱਸ ਦੇਵਾਂ ਕਿ ਵੱਡਾ ਇਨਾਮ ਹੈ ਦਸ ਕਰੋੜ ਦਾ। ਦੁਕਾਨ ਨੰਬਰ ਉਣੰਜਾ ਪੰਜਾਹ, ਇੱਕ ਓਂਕਾਰ ਲਾਟਰੀ ਏਜੰਸੀ, ਲੁਧਿਆਣਾ, ਘੰਟਾ ਘਰ।